ਹੋ ਤੇ ਪਹਿਲਾ ਨੰਬਰ ਰਮਨ ਕੁਮਾਰ ਆ ਮੈਂ ਬਿਸ਼ਨੂ ਨਗਰ ਲਮੀਨੀ ਤੋਂ ਆਇਆ ਤੇ ਜਦੋਂ ਮੈਂ ਇੱਥੇ 12:30 ਵਜੇ ਦੇ ਆਸ-ਪਾਸ ਇੱਥੇ ਆਇਆ ਸੀਗਾ ਤੇ ਉਦੋਂ ਮੈਂ ਆਪਣੇ ਫੈਮਿਲੀ ਥੋੜੇ ਮੇਰੇ ਸਿਸਟਰ ਹੁੰਦੇ ਤੇ ਹੁੰਦੇ ਮੇਰਾ ਸਗਾ ਭਰਾ ਅਸੀਂ ਇੱਥੇ ਆਏ ਸੀਗੇ ਅਨ ਨੂੰ ਇੱਥੇ ਨਾ ਨੂੰ ਜਦੋਂ ਥੋੜੀ ਤੇ ਗਏ ਸੀਗੇ ਤੇ ਥੋੜਾ ਹੀ ਗਏ ਸੀਗੇ ਉਸ ਕਰਕੇ ਉਹ ਜੋ ਗਿਆ ਥੋੜਾ ਸਲਿੱਪ ਹੋ ਗਿਆ ਪੈਰ ਉਹਦਾ ਜਿੱਦੀ ਵਜ੍ ਨਾਲ ਉਹ ਕੌਣ ਗਿਆ ਮੇਰਾ ਭਰਾ ਉਹ ਮੇਰਾ ਭਰਾ ਉਹਦਾ ਸਪੈਰ ਸਲਿੱਪ ਹੋ ਗਿਆ ਉਹ ਅੱਗੇ ਚੱਲ ਗਿਆ ਕਾਫੀ ਇੱਕ ਇੱਕ ਮੁੰਡੇ ਕੋਸ਼ਿਸ਼ ਕੀਤੀ ਸੁਰਿਆਸ਼ ਨਾਮ ਦਾ 15 ਸਾਲ ਉਮਰ ਦਾ ਉਹ ਪਿੱਛੇ ਉਹ ਗਿਆ ਉਹਦੇ ਕੋ ਫੜਿਆ ਨਹੀਂ ਗਿਆ ਉਹਦੇ ਮੁੰਡੇ ਕੋ ਤੇ ਉਹ ਅੱਗੇ ਚੱਲ ਗਿਆ 1:30 ਵਜੇ ਦੀ ਗੱਲ ਆ ਭਾਜੀ ਹਜੇ ਤੱਕ ਅੱਗੇ ਐਨਡੀਆਰਐਫ ਟੀਮ ਅਜੇ ਤੱਕ ਆਈ ਨਹੀਂ ਹੈਗੀ ਅਸੀਂ ਕਈ ਕਿਸੇ ਕੋਲ ਦੀ ਰਿਕਵੈਸਟ ਕਰ ਰਹੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹ ਤਾਂ ਆ ਚੁੱਕਿਆ ਹੈ ਜੀ ਉਹ ਥੋੜੀ دیر ਚ ਆ ਚੁੱਕਿਆ ਸੀ ਲੇਕਿਨ ਅੱਗੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੂੰ ਫੋਨ ਕਰਨ ਦੀ ਐਨਡੀਆਰ ਨੂੰ ਲੇਕਿਨ ਉੱਪਰ ਜੀ ਨਹੀਂ ਹੋਇਆ ਹਜੇ ਤੱਕ ਪੁਲਿਸ ਪ੍ਰਸ਼ਾਸਨ ਅੱਧੇ ਘੰਟੇ ਨੰਦਰੰਦਰੀ ਆ ਗਿਆ ਸੀਗਾ ਬਸ ਉਹਨਾਂ ਦੀ ਡੀ ਡਿਮਾਂਡ ਹੈ ਕਿ ਜਲਦੀ ਜਲਦੀ ਅੱਗੇ ਸਰਚ ਆਪਰੇਸ਼ਨ ਜੋ ਵੀ ਹੈ ਸ਼ੁਰੂ ਹੋਏ ਤੇ ਸਾਡਾ ਪ੍ਰਾਣ ਨੂੰ ਲਬਜ ਜੀ ਮੈਂ ਐਸਐਚਓ ਸ਼ਾਪੂਰ ਕਰਨੀ ਆ ਮੇਰੇ ਏਰੀਆ ਦੇ ਵਿੱਚ ਇੱਕ ਤੀਰਥ ਸਥਾਨ ਪੈਂਦਾ ਜੀ ਇਹ ਮੁਕਤੇਸ਼ਵਰ ਧਾਮ ਹੈ ਇੱਥੇ ਕੁਝ ਬੱਚੇ ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਕੁਝ ਬੱਚੇ ਇੱਥੇ ਨਹਾ ਰਹੇ ਸੀ ਜਿਨ੍ਹਾਂ ਵਿੱਚੋਂ ਇੱਕ ਲੜਕਾ ਪਿੰਨਾ ਵਿੱਚੋਂ ਇੱਕ ਲੜਕਾ 15 ਸਾਲ ਦਾ ਸੂਰਿਆਸ਼ੋਦਾ ਨਾਮ ਹੈ ਲਮੀਨੀ ਦਾ ਰਹਿਣ ਵਾਲਾ ਇਹ ਗੁੰਮ ਹੋ ਗਿਆ ਤੇ ਬਾਕੀ ਅਸੀਂ ਉਹਨੂੰ ਰੈਸਕਿਊ ਕਰਨ ਲਈ ਆਪਣੀ ਜਿਹੜੀ ਐਨਡੀਆਰਐਫ ਟੀਮ ਨਾਲ ਅਸੀਂ ਟਾਈਪ ਕੀਤਾ ਹੋਇਆ ਬਾਕੀ ਅਸੀਂ ਆਪਣੀ ਦੀ ਪਾਲ ਕਰ ਰਹੇ ਹਾਂ